ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਰਾਤ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨੇ ਇਲਾਕੇ 'ਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪ ਪੰਜਾਬ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੁਰੂ ਕਰਦੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਵੀਡੀਓ ਵੱਲ। ਬਾਕੀ ਤੁਸੀਂ ਹੁਣ ਸਾਢੇ ਸੱਤ ਵਜੇ ਦੀਆਂ ਪੰਜਾਬ ਦੀਆਂ ਸ਼ਾਮਾਂ ਦੀਆਂ ਲਾਈਵ ਸੈੱਟ ਤੁਸੀਂ ਦੇਖੋ, ਆਪਣਾ ਇੱਕ ਹਲਕਾ ਸਿਸਟਮ ਪੰਜਾਬ 'ਚ ਐਂਟਰ ਵੀ ਕਰ ਚੁੱਕਾ ਹੈ, ਜੋ ਕਿ ਆਪਣੇ ਮਾਝੇ ਦੁਆਬੇ ਦੇ ਇਲਾਕੇ 'ਚ ਕਾਰਵਾਈਆਂ ਦੇ ਕੇ ਜਾ ਰਿਹਾ ਹੈ, ਹਲਕੇ ਦਰਮਿਆਨੀਆਂ। ਬਾਕੀ ਤੁਸੀਂ ਦੇਖੋ, ਆਪਣਾ ਸਿਸਟਮ ਹੈ ਕਿ ਐਂਟਰ ਕਰਨ ਨੂੰ ਪੂਰਾ ਤਿਆਰ ਹੈ। ਆਪਣੇ ਮਾਝੇ ਵਿੱਚ, ਮਾਝੇ ਦੇ ਭਾਗਾਂ 'ਚ ਐਂਟਰ ਕਰਨਾ ਸ਼ੁਰੂ ਹੋ ਚੁੱਕਾ ਹੈ। ਇਸ ਦਰਮਿਆਨ ਆਪਣੇ ਮਾਝੇ ਦੁਆਬੇ ਦੇ ਭਾਗਾਂ 'ਚੋਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਤੇ ਮਾਲਵੇ ਦੇ ਭਾਗ ਜ਼ਿਆਦਾਤਰ ਸਾਫ਼ ਹੀ ਦੇਖਣ ਨੂੰ ਮਿਲੂਗੇ। ਆਹ ਜਿਹੜਾ ਮਾੜਾ ਜਿਹਾ ਸਿਸਟਮ ਹੈ, ਹੋ ਸਕਦਾ ਇਹ ਮਾੜਾ ਮੋਟਾ ਕਾਰਵਾਈਆਂ ਦੇ ਕੇ ਜਾਵੇ ਆਪਾਂ ਨੂੰ ਮਾਲਵੇ ਦੇ ਭਾਗਾਂ ਵਿੱਚ। ਬਾਕੀ ਮਾਲਵੇ ਜ਼ਿਆਦਾਤਰ ਭਾਗਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੂਗੇ। ਆਪਾਂ ਜ਼ਿਲ੍ਹੇ ਦੀ ਵੀ ਗੱਲ ਕਰ ਲੈਂਦੇ ਹਾਂ। ਆਪਣੇ ਪੰਜਾਬ ਦੇ ਜਵਾਬ ਭਾਗ ਹੋਏ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ ਤੇ ਭਾਰ ਹੋ ਗਏ। ਇਹਨਾਂ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਜਿਹੜਾ ਇੱਕ ਹਲਕਾ ਸਿਸਟਮ ਹੈ, ਉਹਨਾਂ ਭਾਗਾਂ 'ਚ ਮਾੜੀ ਮੋਟੀ ਕਾਰਵਾਈ ਦੇ ਕੇ ਜਾ ਸਕਦਾ ਹੈ। ਆਪਣੇ ਫਿਰੋਜ਼ਪੁਰ, ਲੁਧਿਆਣਾ, ਮੋਗੇ ਦੇ ਭਾਗ ਥੋੜ੍ਹੇ ਬਹੁਤੇ, ਫਰੀਦਕੋਟ ਦੇ ਤੇ ਆਪਣੇ ਰੂਪਨਗਰ ਦੇ ਥੋੜ੍ਹੇ ਬਹੁਤੇ ਭਾਗ, ਫਤਿਹਗੜ੍ਹ ਸਾਹਿਬ ਦੇ ਹੋ ਗਏ। ਇਹਨਾਂ ਭਾਗਾਂ 'ਚ ਨੂੰ ਮੀਂਹ ਦੇ ਕਾਰਵਾਈ ਦੇਖਣ ਨੂੰ ਮਿਲ ਸਕਦੀਆਂ ਹਨ। ਬਾਕੀ ਜਿਹੜਾ ਆਪਣੇ ਮਾਝੇ ਦਾ ਸਿਸਟਮ ਹੈ, ਹੋ ਸਕਦਾ ਥੋੜ੍ਹਾ ਜਿਹਾ ਇਹਨਾਂ ਭਾਗਾਂ 'ਚ ਮੀਂਹ ਦੇ ਜ਼ਿਆਦਾ ਵੀ ਸਾਰ ਹਨ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਕਿਉਂਕਿ ਇਹਨਾਂ ਵਿੱਚ ਵੀ ਐਂਟਰ ਐਂਟਰ ਕਰੂਗਾ ਸਿਸਟਮ। ਬਾਕੀ ਨਾਲ ਤੇਜ਼ ਆਪਾਂ ਨੂੰ ਬੁੱਲੇ ਵੀ ਦੇਖਣ ਨੂੰ ਮਿਲ ਸਕਦੇ ਨੇ ਹਵਾ ਦੇ, ਆਪਣੇ ਦਸ ਵੀਹ ਮਿੰਟ ਲਈ ਤੇਜ਼ ਰਫ਼ਤਾਰ ਹਵਾ ਵੀ ਦੇਖਣ ਨੂੰ ਮਿਲ ਸਕਦੀ ਹੈ ਆਪਣੇ ਮੀਂਹ ਦੇ ਨਾਲ, ਤੇ ਮੀਂਹ ਹਲਕਾ ਦਰਮਿਆਨਾ ਦੇਖਣ ਨੂੰ ਮਿਲੂਗਾ। ਥੋੜ੍ਹੇ ਬਹੁਤੇ ਇਲਾਕੇ 'ਚ ਦਸ ਵੀਹ ਮਿੰਟ ਦਾ ਸਪੈਲ ਲੱਗ ਸਕਦਾ, ਉਹ ਵੀ ਜਿਹੜੇ ਖਾਸ ਆਪਣੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਹੋ ਗਏ। ਬਾਕੀ ਹੋਰ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਿਸੇ ਵਾਧੇ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਗਰਜ ਚਮਕ ਵੀ ਹੋ ਸਕਦੀ ਹੈ ਵੱਡੇ ਪੱਧਰ 'ਤੇ ਆਪਣੇ ਖਾਸ ਮਾਝੇ ਦੇ ਭਾਗਾਂ ਵਿੱਚ ਤੇ ਦੁਆਬੇ ਦੇ ਭਾਗਾਂ ਵਿੱਚ ਵੀ ਹੋ ਸਕਦੀ ਹੈ, ਪਰ ਜ਼ਿਆਦਾ ਅਲਰਟ ਆਪਣੇ ਮਾਝੇ ਦੇ ਇਲਾਕਿਆਂ ਵਿੱਚ ਹੀ ਹੈ। ਬਾਕੀ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।